ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਅੱਜ ਅਸੀਂ ਦੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਜੋ ਪ੍ਰੀ ਪ੍ਰਾਇਮਰੀ ਅਧਿਆਪਕਾਂ ਦੀ ਭਰਤੀ ਆਈ ਹੈ 8393 ਪੋਸਟਾਂ ਤੇ, ਇਹਦੇ ਸਿਲੇਬਸ ਬਾਰੇ, ਕਿਹੜੇ ਕਿਹੜੇ ਟੌਪਿਕ ਵਿੱਚੋਂ ਕੀ ਕੁਝ ਪੁੱਛਿਆ ਜਾਏਗਾ, ਕਿਹੜੇ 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 ਟੌਪਿਕ ਹੋਣਗੇ ਜੋ ਤੁਸੀਂ ਪੜ੍ਹਨੇ ਹੋਣਗੇ। ਸੋ ਸਾਰਾ ਸਿਲੇਬਸ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਤੁਹਾਨੂੰ ਇਸੇ ਤਰ੍ਹਾਂ ਅਪਡੇਟ ਇਨਫੋਰਮੇਸ਼ਨ ਮਿਲਦੀ ਰਹੇ। ਤਾਂ ਸ਼ੇਅਰ ਕਰਦੇ ਹਾਂ ਜੀ ਪੂਰਾ ਸਿਲੇਬਸ। ਤਾਂ Punjab pre primary teacher syllabus 2020। ਪਹਿਲਾਂ ਅਸੀਂ ਗੱਲ ਕਰਾਂਗੇ ਜਨਰਲ ਇੰਗਲਿਸ਼ ਦੀ। ਤਾਂ ਇਹਦੇ ਵਿੱਚ ਕੀ ਕੁਝ ਪੁੱਛਿਆ ਜਾਏਗਾ? ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਟੈਂਸ ਦਿੱਤੇ ਹੋਏ ਨੇ, ਐਕਟਿਵ, ਪੈਸਿਵ, ਇਡੀਅਮਸ, ਪਰਹੈਪਸ ਦਿੱਤੇ ਹੋਏ ਨੇਗੇ। ਇਸ ਤੋਂ ਬਾਅਦ ਸਿਨੋਨੀਮਸ, ਐਂਟੋਨੀਮਸ, ਪੈਸੇਜ, ਇਹ ਸਾਰੀਆਂ ਨਾਰਮਲ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਪੁੱਛੇ ਜਾਣਗੀਆਂ। ਸੈਂਟੈਂਸ ਅਰੇਂਜਮੈਂਟਸ, ਸਪੈਲਿੰਗ ਟੈਸਟ, ਤਾਂ ਇਹ ਸਾਰੇ ਟੌਪਿਕਾਂ ਦੇ ਵਿੱਚੋਂ ਜਨਰਲ ਇੰਗਲਿਸ਼ ਦੇ ਵਿੱਚੋਂ ਪੁੱਛਿਆ ਜਾਏਗਾ। ਐਰਰ ਕਰੈਕਸ਼ਨ ਜੋ ਲਗਭਗ ਹਰ ਇੱਕ ਐਗਜ਼ਾਮ ਦੇ ਵਿੱਚ ਪੁੱਛੀ ਜਾਂਦੀ ਹੈ। ਅੱਗੇ ਗੱਲ ਕਰਦੇ ਹਾਂ ਟੌਪਿਕਸ ਆਫ ਕੁਆਂਟੀਟੇਟਿਵ ਐਪਟੀਟਿਊਡ ਦੀ। ਇਹਦੇ ਵਿੱਚ ਕੀ ਕੁਝ ਹੋਏਗਾ, ਇਸ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿਹੜੇ ਕਿਹੜੇ ਟੌਪਿਕ ਵਿੱਚੋਂ ਤੁਹਾਨੂੰ ਪੁੱਛੇ ਜਾਣਗੇ। ਸਟੈਟਿਕਸ, ਟਾਈਮ ਐਂਡ ਵਰਕ ਪਿਆਗਾ, ਨੰਬਰ ਸਿਸਟਮ ਪਿਆਗਾ, profit loss, discount, number series, SICI, percentage, ratio, average, non verbal series, ਲਗਭਗ ਸਾਰੇ ਟੌਪਿਕ ਇਹਦੇ ਵਿੱਚ ਦਿੱਤੇ ਹੋਏ ਆ। ਸੋ ਤੁਹਾਨੂੰ ਇਹਨਾਂ ਟੌਪਿਕਾਂ ਦੀ ਵੀ ਜਿਹੜੀ ਤਿਆਰੀ ਕਰਨੀ ਹੋਵੇ, ਜ਼ਿਆਦਾਤਰ ਤੁਸੀਂ ਕਰ ਰਹੇ ਹੋਵੋਗੇ, ਕਿਉਂਕਿ ਇਸ ਤੋਂ ਪਹਿਲਾਂ ਦੇ ਐਗਜ਼ਾਮ ਦੀ ਵੀ ਤੁਸੀਂ ਤਿਆਰੀ ਕੀਤੀ ਹੋਏਗੀ, ਚਾਹੇ ਉਹ ETT ਦਾ ਐਗਜ਼ਾਮ ਦੇਣਾ ਹੋਵੇ, ਕਿਉਂਕਿ ਸੇਮ ਟੌਪਿਕ ਹੁੰਦੇ ਆ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਇਹਨਾਂ ਦਾ। ਅੱਗੇ ਗੱਲ ਕਰਦੇ ਹਾਂ ਜੀ ਜਨਰਲ ਅਵੇਅਰਨੈਸ ਦੀ। ਤਾਂ ਇਹ ਬਹੁਤ ਇੰਪੋਰਟੈਂਟ ਹੈ। ਇਹਦੇ ਵਿੱਚ ਇੰਡੀਅਨ ਹਿਸਟਰੀ ਦੇ ਵਿੱਚੋਂ ਪੁੱਛਿਆ ਜਾਏਗਾ, Indian national movement, Indian economy, Indian politics and constitution, Indian geography, current affair ਪੁੱਛੇ ਜਾਣਗੇ, ਨੈਸ਼ਨਲ, ਇੰਟਰਨੈਸ਼ਨਲ, ਸਪੋਰਟਸ ਦੇ ਆਧਾਰ 'ਤੇ ਪੁੱਛਿਆ ਜਾਏਗਾ, ਬੁੱਕਸ ਐਂਡ ਆਥਰਸ ਨੇਮ ਪੁੱਛੇ ਜਾਣਗੇ, ਜਨਰਲ ਪੋਲਿਟਿਕਸ ਦੇ ਪੁੱਛੇ ਜਾਣਗੇ, ਸਾਇੰਸ ਟੈਕਨੋਲੋਜੀ ਪੁੱਛੇ ਜਾਣਗੇ, ਅਵਾਰਡ 'ਤੇ ਪੁੱਛਿਆ ਜਾਏਗਾ, ਇੰਪੋਰਟੈਂਟ ਇਵੈਂਟ ਅਤੇ ਡੇਜ਼ ਇਹਨਾਂ 'ਤੇ ਪੁੱਛਿਆ ਜਾਏਗਾ। ਤਾਂ ਲਗਭਗ ਸਾਰੇ ਟੌਪਿਕ ਇਹਨਾਂ ਨੇ ਦਿੱਤੇ ਹੋਏ ਨੇ। ਹਿਸਟਰੀ ਅਤੇ ਇੰਡੀਅਨ ਪੋਲਿਟੀ, ਜੀਓਗ੍ਰਾਫੀ, ਇਹਦੇ ਨੋਟਸ ਤੁਸੀਂ ਸਾਡੇ ਤੋਂ ਪ੍ਰਾਪਤ ਕਰ ਸਕਦੇ ਹੋ। ਚੈਨਲ ਦੀ ਕਮਿਊਨਿਟੀ ਟੈਬ ਦੇ ਵਿੱਚ ਹੈ ਜੋ ਅਸੀਂ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਮੈਸੇਜ ਕਰ ਸਕਦੇ ਹੋ। ਸਮ ਚਾਰਜਸ 'ਤੇ ਤੁਹਾਨੂੰ ਇਹ ਨੋਟਸ ਮਿਲ ਜਾਣਗੇ।
ਅੱਗੇ ਗੱਲ ਕਰਦੇ ਹਾਂ ਜੀ ਟੌਪਿਕਸ ਆਫ ਰੀਜ਼ਨਿੰਗ। ਲਗਭਗ ਸਾਰੇ ਟੌਪਿਕ ਹੈ ਜਿਹੜੇ ਰੀਜ਼ਨਿੰਗ ਦੇ ਇਹਨਾਂ ਨੇ ਦਿੱਤੇ ਹੋਏ ਨੇਗੇ, ਜਿਹਦੇ ਵਿੱਚ ਕੋਡਿੰਗ ਡੀਕੋਡਿੰਗ ਦਿੱਤਾ ਹੋਇਆ, ਮਿਰਰ ਦਿੱਤਾ ਹੋਇਆ ਹੈਗਾ, ਲੈਟਰ ਸੀਰੀਜ਼ ਦਿੱਤਾ ਹੋਇਆ, ਨੰਬਰ ਸੀਰੀਜ਼ ਦਿੱਤਾ ਹੋਇਆ, ਰਿਲੇਸ਼ਨਸ਼ਿਪ ਦਿੱਤਾ ਹੋਇਆ ਹੈਗਾ, ਵਿਜ਼ੂਅਲ ਮੈਮੋਰੀ ਦਿੱਤਾ ਹੋਇਆ ਹੈ, ਸਿਮਿਲੈਰਿਟੀਜ਼ ਦਿੱਤੇ ਹੋਏ ਨੇਗੇ, ਅਰਥਮੈਟੀਕਲ ਰੀਜ਼ਨਿੰਗ ਦਿੱਤਾ ਹੋਇਆ ਹੈਗਾ, ਸਪੇਸ ਵਾਲਾ ਦਿੱਤਾ ਹੋਇਆ, ਐਨਾਲਿਟੀਕਲ ਰੀਜ਼ਨਿੰਗ ਦਿੱਤਾ ਹੋਇਆ ਹੈ, ਸਿੰਬਲ ਕਲਾਸੀਫਿਕੇਸ਼ਨ ਦਿੱਤਾ ਹੋਇਆ ਹੈ, ਨੰਬਰ ਕਲਾਸੀਫਿਕੇਸ਼ਨ ਅਤੇ ਕਲੌਕਸ। ਲਗਭਗ ਸਾਰੇ ਟੌਪਿਕ ਇਹਨਾਂ ਨੇ ਰੀਜ਼ਨਿੰਗ ਦੇ ਦਿੱਤੇ ਹੋਏ ਨੇ, ਤਾਂ ਇਹ ਬਿਲਕੁਲ ਤੁਸੀਂ ਆਸਾਨੀ ਨਾਲ ਕਰ ਸਕਦੇ ਹੋ। ਵੱਡੀ ਗੱਲ ਕਰੰਟ ਅਫੇਅਰ ਦੀ ਹੋਏਗੀ, ਜੋ ਡੇਲੀ ਅਪਡੇਟ ਹੁੰਦੇ ਹੈ। ਕਰੰਟ ਅਫੇਅਰ 'ਤੇ ਤੁਹਾਨੂੰ ਇਹ ਜ਼ਿਆਦਾ ਫੋਕਸ ਹੈ ਕਰਨਾ ਪਵੇਗਾ। ਅੱਗੇ ਹਿੰਦੀ ਸਬਜੈਕਟ ਦਿੱਤੇ ਹੋਏ ਨੇ ਇਹਨਾਂ ਨੇ, ਵਿਲੋਮ ਸ਼ਬਦ, ਮੁਹਾਵਰੇ, ਅਨੇਕ ਸ਼ਬਦੋਂ ਕੇ ਲਈ ਇੱਕ ਸ਼ਬਦ, ਗਦਯਾਂਸ਼ ਦਿੱਤਾ ਹੋਇਆ ਇਹਨਾਂ ਨੇ, ਵਰਤਨੀ, ਭਾਸ਼ਾ, ਸਰਬਨਾਮ, ਸੰਧੀ, ਵਿਆਕਰਨ, ਖਾਲੀ ਜਗ੍ਹਾ, ਸ਼ਬਦਾਵਲੀ, ਵਾਕਿਆ, ਪਰਿਆਇਵਾਚੀ ਸ਼ਬਦ, ਮਿਸਪੈਲਡ ਸ਼ਬਦੋਂ ਕਾ ਪਤਾ ਲਗਾਨਾ, ਇੱਕ ਸ਼ਬਦ ਪ੍ਰਤੀਸਥਾਪਨ, ਸਮਾਸ ਵਿਗ੍ਰਹਿ। ਤਾਂ ਇਹ ਸਾਰੇ ਇਹਨਾਂ ਨੇ ਹਿੰਦੀ ਵਿਸ਼ੇ 'ਤੇ ਦਿੱਤੇ ਹੋਏ ਨੇ। ਅੱਗੇ ਜਨਰਲ ਸਾਇੰਸ ਦੇ ਟੌਪਿਕ ਦਿੱਤੇ ਹੋਏ ਨੇ ਇਹਨਾਂ ਨੇ, ਇਹਦੇ ਵਿੱਚੋਂ ਵੀ ਪੁੱਛਿਆ ਜਾਏਗਾ ਤੁਹਾਨੂੰ, ਡਰੱਗਸ ਦੇ ਉੱਤੇ ਪੁੱਛਿਆ ਜਾਏਗਾ, ਜਿਵੇਂ ਕਿ ਪਹਿਲਾ ਪੁਆਇੰਟ ਇਹਨਾਂ ਨੇ ਦਿੱਤਾ ਹੋਇਆਗਾ। ਤਾਂ ਸਾਰੇ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਇਹ ਜਨਰਲ ਸਾਇੰਸ ਦੇ ਸਿਲੇਬਸ ਦੇ ਅਕੋਰਡਿੰਗ ਇਹਨਾਂ ਨੇ ਦਿੱਤਾ ਹੋਇਆ। ਅਗਲੇ ਸਬਜੈਕਟ ਦੀ ਗੱਲ ਕਰਦੇ ਹਾਂ ਜੀ, ਪੰਜਾਬੀ ਯਾਨੀ ਕਿ ਪੰਜਾਬ। ਇਹੀ ਮਾਰਕਸ ਤੁਹਾਡੇ ਬਹੁਤ ਬਣਾਏਗੀ ਪੰਜਾਬੀ ਸਬਜੈਕਟ। ਲਿਪੀ, ਨਾਮ, ਕਿਰਿਆ, ਵਿਸ਼ੇਸ਼ਣ, ਸੰਬੰਧਕ, ਲਿੰਗ, ਕਾਰਕ, ਪੜਨਾਮ, ਕਾਲ, ਕਿਰਿਆ ਵਿਸ਼ੇਸ਼ਣ, ਯੋਜਕ, ਮੁਹਾਵਰੇ ਤੇ ਅਖਾਣ, ਅਗੇਤਰ ਅਤੇ ਪਛੇਤਰ। ਇਹ ਸਾਰੇ ਆਪਾਂ ਟੈਟ ਦੀ ਤਿਆਰੀ ਕਰਦੇ ਹਾਂ ਉਦੋਂ ਵੀ ਪੜ੍ਹੇ ਆ, ਬਚਪਨ ਤੋਂ ਵੀ ਪੜ੍ਹਦੇ ਆਉਂਦੇ ਹਾਂ, ਤਾਂ ਇਹ 'ਤੇ ਜ਼ਿਆਦਾ ਤੁਹਾਨੂੰ ਜਿਹੜਾ ਟਾਈਮ ਨਹੀਂ ਲੱਗੇਗਾ, ਸਿਰਫ ਇਹ ਤੁਸੀਂ ਰਿਵੀਜ਼ਨ ਕਰਨੀ ਹੋਏਗੀ ਇਹਨਾਂ ਚੀਜ਼ਾਂ ਦੀ। ਸੋ ਤੁਹਾਡੇ ਵਧੀਆ ਅੰਕ ਲੈਣ ਵਿੱਚ ਇਹ ਬਹੁਤ ਹੈਲਪ ਕਰਨਗੇ, ਚਾਹੇ ਹਿੰਦੀ ਹੈ ਚਾਹੇ ਪੰਜਾਬੀ ਹੈ, ਕਿਉਂਕਿ ਇਹ ਸਬਜੈਕਟ ਆਪਾਂ ਬਚਪਨ ਤੋਂ ਪੜ੍ਹੇ ਹੋਏ ਹੈ, ਜਨਰਲ ਸਾਇੰਸ ਵੀ ਪੜ੍ਹਿਆ ਹੋਇਆ। ਮੇਨ ਚੀਜ਼ ਹੈ ਜਿਹੜੀ ਉਹ ਕਰੰਟ ਅਫੇਅਰ, GK ਤੇ ਕਰੰਟ ਅਫੇਅਰ ਹੈਗੀ। ਬਾਕੀ ਇੰਡੀਅਨ ਹਿਸਟਰੀ ਹੈ, ਜੀਓਗ੍ਰਾਫੀ, ਪੋਲਿਟੀ, ਤਾਂ ਇਹਦੇ ਨੋਟਸ ਤੁਹਾਨੂੰ ਅਸੀਂ PDF notes ਨੇ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ। HISTORY OF PUNJAB ਆ ਜੀ ਜਿਹਦੇ ਵਿੱਚ, ਤਾਂ ਉਹ ਸਾਰੇ ਸਬਜੈਕਟ ਦੇ ਜਿਹੜੇ ਟੌਪਿਕ ਹੈ ਉਹ ਅਸੀਂ ਕੰਪਲੀਟ ਕਰਵਾ ਦਾਂਗੇ। ਸੋ ਇਹ ਸਾਰਾ ਸਿਲੇਬਸ ਹੈ, ਜਿਹਦੇ ਵਿੱਚੋਂ ਇਹ ਪੁੱਛਿਆ ਜਾਏਗਾ। ਇਸ ਤੋਂ ਇਲਾਵਾ ਇਹਨਾਂ ਨੇ ਚਾਈਲਡ ਡਿਵੈਲਪਮੈਂਟ ਐਂਡ ਪੈਡਾਗੋਜੀ ਇਹ ਦਿੱਤਾ ਹੋਇਆ। ਇਹ ਅਕਸਰ ਆਪਾਂ ਸਾਰੇ ਟੈਟ ਵਾਲੇ ਟੌਪਿਕ ਹੈ ਜਿਹੜੇ ਉਹ ਰੀਡ ਕਰ ਸਕਦੇ ਹਾਂ। ਚਾਈਲਡ ਡਿਵੈਲਪਮੈਂਟ ਦਿੱਤਾ ਹੋਇਆ ਹੈ, ਲਰਨਿੰਗ ਪੈਡਾਗੋਜੀ ਦਿੱਤਾ ਹੋਇਆ ਹੈ, ਪੈਡਾਗੋਜੀਕਲ ਕੰਸਰਨਸ ਦਿੱਤਾ ਹੋਇਆ ਹੈ, ਅੰਡਰਸਟੈਂਡਿੰਗ ਲਰਨਿੰਗ ਦਿੱਤਾ ਹੋਇਆ ਹੈ, ਐਜੂਕੇਸ਼ਨ ਐਂਡ ਅੰਡਰਸਟੈਂਡਿੰਗ ਚਿਲਡਰਨ ਇਹ ਦਿੱਤਾ ਹੋਇਆ ਹੈ, ਦਾ ਕਨਸੈਪਟ ਆਫ ਇਨਕਲੂਸਿਵ ਇਹ ਦਿੱਤਾ ਹੋਇਆ। ਤਾਂ ਇਹ ਸਾਰੇ ਪੈਡਾਗੋਜੀ ਦੇ ਟੌਪਿਕ ਨੇ। ਸੋ ਇਹ ਸਾਰਾ ਸਿਲੇਬਸ ਹੈ ਜਿਸ ਦੌਰਾਨ ਤੁਹਾਨੂੰ ਕੁਐਸਚਨ ਪੁੱਛੇ ਜਾਣਗੇ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ ਅਤੇ ਆਪਣੀ ਤਿਆਰੀ ਹੈ ਜਿਹੜੀ ਤੁਸੀਂ ਸਟਾਰਟ ਕਰ ਸਕਦੇ ਹੋ, ਕਿਉਂਕਿ 1 ਤਰੀਕ ਤੋਂ ਇਹਦੇ ਲਈ ਅਪਲਾਈ ਹੋਣਾ ਸਟਾਰਟ ਹੋ ਜਾਏਗਾ। ਇਸ ਤੋਂ ਬਾਅਦ ਐਗਜ਼ਾਮ ਦੇ ਬੇਸ 'ਤੇ ਹੀ ਇਹਦੀ ਮੈਰਿਟ ਬਣੇਗੀ। ਬਾਕੀ ਜੋ ਸਿੱਖਿਆ ਪ੍ਰੋਵਾਈਡਰ ਵਲੰਟੀਅਰ ਨੇ, ਉਹਨਾਂ ਨੂੰ ETT ਦੀਆਂ ਜੋ 2364 ਪੋਸਟਾਂ ਨੇ, ਉਹਨਾਂ ਦੇ ਹਿਸਾਬ ਨਾਲ ਹੀ 10 ਅੰਕ ਇਹਦੇ ਵਿੱਚ ਵੀ ਰੱਖੇ ਗਏ ਨੇ। ਤਾਂ ਉਹਨਾਂ ਨੂੰ ਜਿੰਨੇ ਟਾਈਮ ਦੇ ਉਹ ਸਟੱਡੀ ਕਰਵਾ ਰਹੇ ਨੇ, ਤਾਂ ਉਸ ਹਿਸਾਬ ਨਾਲ ਉਹਨਾਂ ਨੂੰ ਅੰਕ ਮਿਲਣਗੇ। ਜੇ 2 ਸਾਲ ਹੋ ਗਏ ਤਾਂ 2 ਅੰਕ। ਸੋ ਤੁਹਾਨੂੰ ਜ਼ਿਆਦਾ ਮਿਹਨਤ ਕਰਨੀ ਹੋਏਗੀ, ਜ਼ਿਆਦਾ ਨੰਬਰ ਲੈਣੇ ਹੋਣਗੇ, ਤਾਂ ਜੋ ਤੁਸੀਂ ਮੈਰਿਟ ਦੇ ਵਿੱਚ ਆ ਸਕੋ। ਸੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਤੁਹਾਨੂੰ ਨਵੇਂ-ਨਵੇਂ ਟੌਪਿਕਾਂ ਦੇ ਨਾਲ ਸੰਬੰਧਿਤ ਵੀਡੀਓ ਮਿਲਦੀਆਂ ਰਹਿਣ। ਬਾਕੀ ਇਹਦੇ ਨਾਲ ਸੰਬੰਧਿਤ ਅਸੀਂ ਬਹੁਤ ਸਾਰੇ ਟੌਪਿਕ ਦੇ ਵੀਡੀਓ ਪ੍ਰੋਵਾਈਡ ਕੀਤੀਆਂ ਹੋਈਆਂ ਨੇ, ਉਹ ਤੁਸੀਂ ਸਾਡੇ ਚੈਨਲ ਦੀ ਪਲੇਲਿਸਟ ਵਿੱਚ ਜਾ ਕੇ ਜਾਂ ਫਿਰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਵਿੱਚ ਜਾ ਕੇ ਰੀਡ ਕਰ ਸਕਦੇ ਹੋ। ਧੰਨਵਾਦ ਜੀ।